ਲਾਲਾਂ ਵਾਲਾ ਪੀਰ ਦਰਗਾਹ retgarh, ਸਮਾਣੇ ਤੋਂ ਪਾਤੜਾਂ ਰੋਡ, ਬਾਬਾ ਪਾਲਾ ਜੀ ਕੁਲਾਰਾਂ ਵਾਲੇ, ਜਿੱਥੇ ਕਿ ਹਰ ਬੁੱਧਵਾਰ ਤੇ ਵੀਰਵਾਰ ਚੌਂਕੀ ਲੱਗਦੀ ਹੈ ਦਿਨ ਦੇ ਵਿੱਚ। ਤੇ ਅੱਜ ਤੁਸੀਂ ਦੇਖ ਸਕਦੇ ਹੋ ਵੀ ਕਰਾਊਡ ਦੇ ਵਿੱਚ ਸੰਗਤ ਆ ਜਿਹੜੀ ਦਰਗਾਹ ਦੇ ਉੱਪਰ ਕਾਫੀ ਜ਼ਿਆਦਾ ਪਹੁੰਚੀ ਵੀ ਹੈ। baba pala ji ਅੱਜ ਕੁਲਾਰਾਂ ਤੋਂ ਪਿੰਡ retgarh ਦਰਗਾਹ ਦੇ ਉੱਪਰ ਆਪਣੇ ਪੁਰਖਾਂ ਦਾ ਸਰੂਪ, ਆਪਣੇ ਪੁਰਖਾਂ ਦੀ ਗੱਦੀ ਦਰਗਾਹ ਦੇ ਉੱਪਰ ਲੈ ਕੇ ਪਹੁੰਚੇ। ਚਲਦੀ ਚਲਦੀ ਵੀਡੀਓ ਨੂੰ ਜਿੰਨਾ ਹੋ ਸਕਦਾ ਸੰਗਤ ਜੀ ਕਰਨਾ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ, ਤੇ ਚੈਨਲ ਪੀਬੀ ਉੱਨੀ ਬਲੈਕ ਨੂੰ ਜੇਕਰ YouTube ਤੇ ਦੇਖਦੇ ਹੋ ਤਾਂ ਕਰਿਓ ਸਬਸਕ੍ਰਾਈਬ, ਤੇ ਜੇਕਰ Facebook ਤੇ ਦੇਖ ਰਹੇ ਹੋ ਤਾਂ ਕਰਿਓ ਫੋਲੋ, ਤੇ Instagram account ਨੂੰ ਵੀ ਕਰ ਲਿਓ ਫੋਲੋ। ਤਾਂ ਤੁਸੀਂ ਦੇਖ ਸਕਦੇ ਹੋ ਸੰਗਤ ਅੱਗੇ ਅੱਗੇ ਨਾਲ ਨਾਲ ਕਦਮ ਨਾਲ ਕਦਮ ਰੱਖਦੀ ਹੋਈ ਬਾਬਾ ਪਾਲਾ ਜੀ ਦੇ ਨਾਲ ਅੱਜ ਦਰਗਾਹ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਬਾਬਾ ਪਾਲਾ ਜੀ ਨੂੰ ਵੀ ਤੁਸੀਂ ਦੇਖ ਰਹੇ ਹੋਗੇ ਆਪਣੇ ਫੋਨ ਦੀ ਸਕਰੀਨ, ਆਪਣੀ ਸਕਰੀਨ ਦੇ ਉੱਪਰ ਕਿ ਬਾਬਾ ਪਾਲਾ ਜੀ ਬਾਪੂ ਨੇਕਦਾਸ ਜੀ ਦਾ ਸਰੂਪ ਲੈ ਕੇ ਅੱਗੇ ਅੱਗੇ ਚੱਲ ਰਹੇ ਤੇ ਨਾਲ ਨਾਲ ਮਗਰ ਮਗਰ ਸੰਗਤ ਆ ਜਿਹੜੀ ਉਹ ਵੀ ਆਉਂਦੀ ਹੋਈ। ਇਹ ਇਸ ਟਾਈਮ ਦੀਆਂ ਲਾਈਵ ਤਸਵੀਰਾਂ ਨੇ ਜੀ retgarh ਦਰਗਾਹ ਦੀਆਂ, ਜੋ retgarh ਸਮਾਣੇ ਤੋਂ ਪਾਤੜਾਂ, ਪਾਤੜਾਂ ਤੋਂ ਸਮਾਣੇ ਰੋਡ ਦੇ ਉੱਪਰ ਦਰਗਾਹ ਬਣੀ ਵੀ ਹੈਗੀ। ਦਰਗਾਹ ਦੀਆਂ ਇਹ ਲਾਈਵ ਤਸਵੀਰਾਂ ਤੁਹਾਨੂੰ ਆਪਾਂ ਦਿਖਾਉਣੇ ਹੈਗੇ ਕਿ ਹੁਣ ਜਿਹੜੀ ਪੱਕੀ ਰਿਹਾਇਸ਼ ਹੈਗੀ, ਪੱਕੀ ਗੱਦੀ ਹੈਗੀ ਹੁਣ retgarh ਦਰਗਾਹ ਦੇ ਉੱਪਰ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋਗੇ ਕਿ baba pala ji ਆ ਰਹੇ ਨੇਗੇ ਬਾਬਾ ਨੇਕਦਾਸ ਜੀ ਦਾ ਸਰੂਪ ਲੈ ਕੇ, ਤੇ ਉਹਨਾਂ ਦੇ ਨਾਲ ਸੇਵਾਦਾਰ ਸੰਗਤ ਜਾਪ ਕਰਦੀ ਹੋਈ ਨਾਲ ਨਾਲ ਆ ਰਹੀ ਹੈ। ਤਾਂ ਤੁਸੀਂ ਦੇਖੋ ਵੀ ਤਸਵੀਰਾਂ ਦੇ ਵਿੱਚ ਤੁਸੀਂ ਦਰਸ਼ਨ ਜੋ ਦਿਦਾਰਿਆ ਕਰ ਰਹੇ ਹੋਗੇ ਬਾਪੂ ਨੇਕਦਾਸ ਜੀ ਤੇ ਬਾਬਾ ਪਾਲਾ ਜੀ ਕੁਲਾਰਾਂ ਵਾਲਿਆਂ ਦੇ। ਤੇ ਇਹ ਇਸ ਟਾਈਮ ਦੀਆਂ ਲਾਈਵ ਤਸਵੀਰਾਂ ਨੇ ਜਿਹੜੀਆਂ ਤੁਸੀਂ ਦੇਖ ਰਹੇ ਹੋ ਸੰਗਤ ਜੀ, ਦੋਸਤ ਜੀ। ਇਹ ਤਸਵੀਰਾਂ ਨੇਗੀਆਂ retgarh ਦਰਗਾਹ ਦੀਆਂ। ਦਰਗਾਹ ਦੇ ਉੱਪਰ ਹੁਣ ਪੂਰਨ ਤੌਰ ਤੇ ਬਾਬਾ ਪਾਲਾ ਜੀ ਦੀ ਜਿਹੜੀ ਰਿਹਾਇਸ਼ ਹੈਗੀ, ਉਹ ਨਾਲ ਜੋ ਤੁਸੀਂ ਕੋਠੀ ਦੇਖ ਰਹੇ ਹੋਗੇ ਉਸ ਕੋਠੀ ਦੇ ਵਿੱਚ baba pala ji ਦੀ ਰਿਹਾਇਸ਼, ਤੇ ਜੋ ਹੁਣ ਪਿੰਡ ਕੁਲਾਰਾਂ ਦੇ ਵਿੱਚ ਗੱਦੀ ਲੱਗੀ ਵੀ ਸੀ baba pala ਜੀ ਦੇ ਘਰ ਦੇ ਵਿੱਚ, ਤੇ ਉਸ ਗੱਦੀ ਨੂੰ ਹੁਣ ਲੈ ਕੇ baba pala ji kularan wale ਜੋ retgarh ਦਰਗਾਹ ਦੇ ਉੱਪਰ ਹੁਣ ਪਹੁੰਚ ਚੁੱਕੇ ਹੈਗੇ, retgarh ਦਰਗਾਹ ਦੇ ਉੱਪਰ ਲੈ ਕੇ ਆ ਚੁੱਕੇ ਹੈਗੇ। ਇਹ ਵੀਰਵਾਰ ਦੀਆਂ ਤਸਵੀਰਾਂ ਨੇ। ਵੀਰਵਾਰ ਨੂੰ ਜੋ ਸਮਾਂ ਰੱਖਿਆ ਗਿਆ ਸੀ, ਸੰਗਤ ਨੂੰ ਕਿਹਾ ਗਿਆ ਸੀਗਾ ਕਿ ਵੀਰਵਾਰ ਨੂੰ ਵੱਧ ਚੜ੍ਹ ਕੇ ਸੰਗਤ ਨੇ ਪਹੁੰਚਣਾ ਹੈ, ਤਾਂ ਸੰਗਤ ਦੇਖ ਸਕਦੇ ਹੋ ਵੀ ਨਾਲ ਨਾਲ ਆ ਰਹੀ ਹੈ ਤੇ ਸੰਗਤ ਕਦਮ ਨਾਲ ਕਦਮ ਮਿਲਾ ਕੇ ਬਾਬਾ ਜੀ ਦੇ ਨਾਲ ਚੱਲ ਰਹੀ ਆ। ਤੇ ਹਰ ਇੱਕ ਚੈਨਲਾਂ ਦੇ ਉੱਪਰ ਟੈਲੀਕਾਸਟ ਸੀ ਜਿਹੜਾ ਇਹ ਉਸ ਦਿਨ ਦਾ ਪ੍ਰੋਗਰਾਮ ਸੀ ਜਿਹੜਾ ਹੋਇਆ ਸੀਗਾ, ਤੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀ ਤੁਸੀਂ ਸਾਰਿਆਂ ਨੇ ਹਰ ਇੱਕ ਅਪਡੇਟ ਨੂੰ ਤੁਸੀਂ ਦੇਖ ਰਹੇ ਹੋਗੇ। ਤੇ ਹਰ ਬੁੱਧਵਾਰ ਤੇ ਵੀਰਵਾਰ ਆ ਚੌਂਕੀ ਦੇ ਤੁਸੀਂ ਆਉਣੇ ਹੋਗੇ, retgarh ਦਰਗਾਹ ਦੇ ਉੱਪਰ ਆ ਰਹੇ ਹੋਗੇ ਤੇ retgarh ਦਰਗਾਹ ਦੇ ਉੱਪਰ ਜੋ ਪਾਕਿਸਤਾਨ ਦੇ ਸ਼ਹਿਰ ਮੁਲਤਾਨ ਤੋਂ ਜੋ ਪਹਿਲਾ ਨਿਗਾਹਾਂ ਪੀਰਾਂ ਦਾ, ਉੱਥੇ ਵੱਡਾ ਨਿਗਾਹਾਂ ਪੀਰਾਂ ਦਾ ਆਪਾਂ ਨੂੰ ਪਤਾ ਵੀ ਪਾਕਿਸਤਾਨ ਦੇ ਵਿੱਚ ਹੈ, ਉੱਥੇ ਨਹੀਂ ਜਾਇਆ ਜਾ ਰਿਹਾ ਸੀਗਾ, ਤਾਂ ਉਸ ਨਿਗਾਹੇ ਤੋਂ ਉਸ ਵੱਡੇ ਨਿਗਾਹੇ ਦੀ ਜੋ ਨਿਸ਼ਾਨੀ ਹੈਗੀ ਇੱਟਾਂ ਦਾ ਜੋੜਾ ਤੇ ਚਾਦਰ, ਉਹ ਇੱਥੇ ਮੰਗਵਾਈ ਗਈ ਹੈਗੀ ਕਿ ਸੰਗਤ ਹੁਣ ਇੱਥੇ ਜੋ retgarh ਦਰਗਾਹ ਬਣੀ ਵੀ ਆ ਲਾਲਾਂ ਵਾਲਾ ਪੀਰ ਦਰਗਾਹ, ਕਿ ਇੱਥੇ ਸੰਗਤ ਹਰ ਬੁੱਧਵਾਰ ਹਰ ਵੀਰਵਾਰ ਦਰਸ਼ਨ ਦੀਦਾਰੇ ਆ, ਜੋ ਆਪਣੀਆਂ ਮਨੋਕਾਮਨਾ ਨੇਗੀਆਂ, ਜੋ ਆਪਣੀ ਸਰਦਾ ਇੱਥੇ ਦਰਬਾਰ ਤੇ ਆ ਕੇ ਨਤਮਸਤਕ ਹੋ ਸਕਿਆ ਕਰਨਗੀਆਂ। ਤੇ ਦੇਖ ਸਕਦੇ ਹੋਗੇ ਕਿ ਹੁਣ ਜੋ ਬਾਪੂ ਨੇਕ ਸ਼ਾਹ ਜੀ ਦਾ ਦਰਬਾਰ, ਜਿੱਥੇ ਉਹਨਾਂ ਦਾ ਸਰੂਪ, ਉਹਨਾਂ ਦਾ ਪਲੰਗ, ਉਹਨਾਂ ਦੀ ਗੱਦੀ ਬਿਰਾਜਮਾਨ ਕਰ ਦਿੱਤੀ ਹੈ। ਸੰਗਤ ਨਾਲ ਨਾਲ ਸੇਵਾਦਾਰ ਲੈ ਕੇ ਆਏ ਹੋਏ ਨੇਗੇ। ਵੀਡੀਓ ਨੂੰ ਚਲਦੀ ਚਲਦੀ ਨੂੰ ਦੋਸਤੋ ਕਰਨਾ ਜਰੂਰ ਅੱਗੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਲੈਣਾ, YouTube ਤੇ ਦੇਖ ਰਹੇ ਹੋਗੇ, Facebook ਤੇ ਦੇਖ ਰਹੇ ਹੋ ਤਾਂ ਫੋਲੋ ਕਰਕੇ ਰੱਖਿਓ ਜੀ। ਹਰ ਇੱਕ ਅਪਡੇਟ baba pala ji ਦੀ ਚੌਂਕੀ ਦੀ ਪਾਉਣ ਦੀ ਆਪਣੇ ਚੈਨਲ ਦੇ ਉੱਪਰ ਪਾਈ ਜਾਂਦੀ ਹੈਗੀ, ਜਿਸ ਅਪਡੇਟ ਨੂੰ ਤੁਸੀਂ ਦੇਖ ਕੇ ਹਰ ਬੁੱਧਵਾਰ ਤੇ ਵੀਰਵਾਰ ਆਉਣੇ ਹੋਗੇ retgarh ਦਰਗਾਹ ਦੇ ਉੱਪਰ। ਨੋਟੀਫਿਕੇਸ਼ਨ ਨੂੰ ਕਰਕੇ ਰੱਖਿਆ ਕਰੋ ਜੀ ਔਨ। ਹੁਣ ਦੇਵੋ ਆਗਿਆ, ਕੋਈ ਨਵੀਂ ਵੀਡੀਓ ਨਵੀਂ ਅਪਡੇਟ ਲੈ ਕੇ ਫਿਰ ਤੁਹਾਡੇ ਰੂਬਰੂ ਦੁਬਾਰਾ ਹਾਜ਼ਰ ਹੋਵਾਂਗੇ। ਜੈ ਪੀਰਾਂ ਦੀ, ਸਤਿ ਸ੍ਰੀ ਅਕਾਲ।